ਐਸਆਈ ਗੁਰਦੀਪ ਸਿੰਘ, ਜਿਨ੍ਹਾਂ ਨੇ ਥਾਣਾ ਮੇਟੀਆਣਾ ਦੇ ਸਾਹਮਣੇ ਨਾਕਾਬੰਦੀ ਕੀਤੀ ਹੋਈ ਸੀਗੀ ਅਤੇ ਹੋਰ ਵੀ ਮੁਲਾਜ਼ਮ ਉੱਥੇ ਹਾਜ਼ਰ ਸੀ, ਕਿ ਇੱਕ ਜਿਹੜੀ ਫਗਵਾੜਾ ਵਾਲੀ ਸਾਈਡ ਤੋਂ ਛੋਟਾ ਹਾਥੀ ਜਾਂ ਮਿੰਨੀ ਆਪਾਂ ਇਹਨੂੰ ਟਰੱਕ ਕਹਿ ਸਕਦੇ ਹੈਗੇ ਆ, ਜਿਹਦੇ ਤੇ ਵੇਰਕਾ ਲਿਖਿਆ ਹੋਇਆ ਸੀਗਾ, ਉਹ ਫਗਵਾੜਾ ਸਾਈਡ ਤੋਂ ਹੁਸ਼ਿਆਰਪੁਰ ਵੱਲ ਨੂੰ ਜਾ ਰਿਹਾ ਸੀ। ਜਦੋਂ ਉਸਨੇ ਨਾਕਾਬੰਦੀ ਦੇਖੀ ਤਾਂ ਉਹਨੇ ਜਿਹੜੀ ਆਪਣਾ ਟਰੱਕ ਤੇ ਮਿੰਨੀ ਟਰੱਕ ਸੀਗਾ ਜਿਹੜਾ, ਉਹ ਕੱਚੇ ਰਸਤੇ ਦੇ ਵਿੱਚ ਜਿਹੜਾ ਇੱਟਾਂ ਦਾ ਰਸਤਾ ਹੈਗਾ ਆ, ਪਿੰਡ ਖਨੌੜਾ ਨੂੰ ਜਾਂਦਾ ਆ, ਉਹਦੇ ਤੇ ਜਿਹੜਾ ਹੈਗਾ ਆ ਪਾ ਲਿਆ। ਇਹਨਾਂ ਨੂੰ ਸ਼ੱਕ ਦੀ ਬਿਨਾਂ ਤੇ ਇਹਨਾਂ ਨੇ ਪਿੱਛਾ ਕੀਤਾ। ਪਿੱਛਾ ਕਰਕੇ ਰੋਕ ਕੇ ਜਿਹੜਾ ਉਹਨੂੰ ਜਿਹੜਾ ਉਹਦੇ ਵਿੱਚ ਡਰਾਈਵਰ ਸੀਗਾ, ਉਹਦਾ ਨਾਮ ਪਤਾ ਪੁੱਛਿਆ, ਜਿਹਨੇ ਆਪਣਾ ਨਾਮ ਜਿਹੜਾ ਮੋਹਿਤ ਕੁਮਾਰ ਦੱਸਿਆ, ਜੋ ਬਜਵਾੜੇ ਦਾ ਰਹਿਣ ਵਾਲਾ ਸੀ, ਅਤੇ ਉਹਦੇ ਵਿੱਚ ਜਿਹੜੇ ਦੋ ਹੋਰ ਨੌਜਵਾਨ ਬੈਠੇ ਹੋਏ ਸੀ, ਉਹਨਾਂ ਨੇ ਆਪਣਾ ਨਾਮ ਜਿਹੜਾ ਇੱਕ ਬਰਜੇਸ਼ ਕੁਮਾਰ, ਜੋ ਪੁਰਾਣੀ ਬਸਤੀ ਦਾ ਰਹਿਣ ਵਾਲਾ ਸੀ, ਅਤੇ ਜਸਪ੍ਰੀਤ ਸਿੰਘ, ਉਹ ਰਵਿਦਾਸ ਨਗਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ। ਇਹਨਾਂ ਦੇ ਪੁੱਛਗਿੱਛ ਤੇ ਇਹਨਾਂ ਨੇ ਮੰਨਿਆ ਕਿ ਜਿਹੜੀ ਸਾਡੀ ਗੱਡੀ ਦੀ ਬਾਡੀ ਬਣੀ ਹੋਈ ਹੈਗੀ ਆ, ਕੈਬਿਨ ਬਣਿਆ ਹੋਇਆ ਆ, ਉਹਦੇ ਵਿੱਚ ਇਹ ਸ਼ਰਾਬ ਨਜਾਇਜ਼ ਜਿਹੜੀ ਹੈਗੀ ਆ ਰੱਖੀ ਹੋਈ ਆ। ਤੇ ਉਹਨੂੰ ਖੋਲ ਕੇ, ਤਾਲਾ ਜਿਹੜਾ ਲੱਗਾ ਹੋਇਆ ਸੀ, ਤਾਲੇ ਨੂੰ ਖੁਲਾ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਹੜੀ ਹੈਗੀ ਆ ਕਰੀਬ 108 ਪੇਟੀਆਂ, ਜਿਹਦੇ ਵਿੱਚ ਪੰਜਾਬ ਕਲੱਬ ਦੀਆਂ 70 ਪੇਟੀਆਂ, ਰਾਇਲ ਸਟੈਗ ਦੀਆਂ 21 ਪੇਟੀਆਂ, ਰਾਇਲ ਚੈਲੰਜ ਦੀਆਂ 5 ਪੇਟੀਆਂ, ਬਲੈਂਡਰ ਪ੍ਰਾਈਡ ਦੀਆਂ 5 ਪੇਟੀਆਂ, ਓਲਡ ਮੌਂਕ ਰਮ 3 ਪੇਟੀਆਂ ਤੇ ਸੰਤਰਾ ਦੇਸੀ, ਜੋ ਹਿਮਾਚਲ ਪ੍ਰਦੇਸ਼ ਦੀ ਬਣੀ ਹੋਈ ਸੀਗੀ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਹੀ ਅਲਾਊਡ ਹੈਗੀ ਵੇਚਣੀ, ਉਹ ਜਿਹੜੀਆਂ 4 ਪੇਟੀਆਂ ਬਰਾਮਦ ਹੋਈਆਂ। ਇਸ ਤਰ੍ਹਾਂ ਕੁੱਲ 108 ਪੇਟੀਆਂ ਬਰਾਮਦ ਹੋਈਆਂ। ਤੋਂ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਨੰਬਰ 109 ਮਿਤੀ 2/11/2025 ਅੰਡਰ ਸੈਕਸ਼ਨ 61, 68, 61 61 14 Excise Act ਥਾਣਾ ਮੇਟੀਆਣਾ ਦਰਜ ਰਜਿਸਟਰ ਕੀਤਾ ਆ ਤੇ ਇਹਨਾਂ ਤੋਂ ਹੋਰ ਜਿਹੜੀ ਹੈਗੀ ਆ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾਊਗੀ ਤੇ ਜਿਹੜੇ ਵੀ ਹੋਰ ਵਿਅਕਤੀ ਇਹਦੇ ਵਿੱਚ ਨਾ ਮਤਲਬ ਇਨਵੋਲਵ ਹੋਣਗੇ, ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ। ਜਿਹੜੀ ਮੁਕੱਦਮੇ ਦੇ ਵਿੱਚ ਗੱਡੀ ਰਿਕਵਰ ਹੋਈ ਆ, ਉਹਦੇ ਉੱਤੇ Verka Milk Plant ਲਿਖਿਆ ਹੋਇਆ ਆ। ਉਹਦੇ ਬਾਰੇ ਵੀ ਅਸੀਂ ਤਫਤੀਸ਼ ਕਰਾਂਗੇ ਕਿ ਇਹਨੇ ਜਿਹੜਾ ਹੈਗਾ ਆ ਪੁਲਿਸ ਨੂੰ ਧੋਖਾ ਦੇਣ ਵਾਸਤੇ ਇਹ ਲਿਖਾਇਆ ਹੋਇਆ ਆ ਜਾਂ ਕਿ ਇਹ ਵੇਰਕਾ ਪਲਾਂਟ ਜਿਹੜਾ ਮਿਲਕ ਪਲਾਂਟ ਹੈਗਾ ਹੁਸ਼ਿਆਰਪੁਰ ਦੇ ਵਿੱਚ, ਉਹਦੇ ਨਾਲ ਕੋਈ ਇਹਦਾ ਲਿੰਕ ਹੈਗਾ ਆ ਜਾਂ ਉੱਥੇ ਇਹ ਗੱਡੀ ਚੱਲਦੀ ਹੈਗੀ।